ਖੋਜਾਂ ਦੱਸਦੀਆਂ ਨੇ ਕਿ ਇਸ ਦੁਨੀਆ ਵਿੱਚ ਕੋਈ ਵੀ ਅਜਿਹਾ ਨਹੀਂ ਜਿਹਨੂੰ ਪੇਟ ਗੈਸ ਦੀ ਤਕਲੀਫ ਨਾ ਹੋਈ ਹੋਵੇ। ਜੇ ਹਮੇਸ਼ਾ ਨਹੀਂ ਰਹਿੰਦੀ ਤਾਂ ਕਦੇ-ਕਦੇ ਜ਼ਰੂਰ ਤੰਗ ਕਰਦੀ ਜੇ, ਪਰ ਜੇ ਲਗਾਤਾਰ ਰਹਿੰਦੀ ਹੋਵੇ ਤਾਂ ਉੱਪਰਲੇ ਪੇਟ ਦੇ ਹਿੱਸੇ ਵਿੱਚ ਜੇ ਹੋਵੇ ਤਾਂ ਦਵਾਈ ਉਹ ਲੈਣਾ ਜਿਸ ਵਿੱਚ ਸਾਇਮੈਥੀਕੋਨ ਲਿਖਿਆ ਹੋਵੇ। ਜੇ ਹੇਠਲੇ ਹਿੱਸੇ ਵਿੱਚ ਰਹਿੰਦੀ ਹੋਏ ਤਾਂ ਦਵਾਈ ਉਹ ਲੈਣਾ ਜਿਸ ਵਿੱਚ ਚਾਰਕੋਲ ਲਿਖਿਆ ਹੋਵੇ। ਪਰ ਕੁਝ ਚੀਜ਼ਾਂ ਦਾ ਧਿਆਨ ਜੇ ਅਸੀਂ ਰੱਖੀਏ ਤਾਂ ਪੇਟ ਗੈਸ ਤੋਂ ਬਚ ਸਕਦੇ ਹਾਂ। ਪਹਿਲੀ ਚੀਜ਼, ਚੰਗੀ ਤਰ੍ਹਾਂ ਖਾਣਾ ਚਬਾ ਕੇ ਖਾਧਾ ਜਾਵੇ, ਹੌਲੀ-ਹੌਲੀ ਖਾਧਾ ਜਾਵੇ ਤੇ ਪੇਟ ਜਦੋਂ ਭਰ ਕੇ ਅਸੀਂ ਬਾਅਦ ਵਿੱਚ ਗਿਲਾਸ ਪਾਣੀ ਦਾ ਲੈ ਲੈਂਦੇ ਹਾਂ, ਅਜਿਹਾ ਨਾ ਕੀਤਾ ਜਾਵੇ। ਸਿਰਫ ਕੋਸਾ ਜਾਂ ਸਿੱਧਾ ਟੂਟੀ ਦਾ ਨਾਰਮਲ ਰੂਮ ਟੈਂਪਰੇਚਰ ਵਾਲਾ ਪਾਣੀ, ਉਹ ਵੀ ਥੋੜਾ ਥੋੜਾ ਜੇ ਲਿਆ ਜਾਵੇ ਤਾਂ ਪੇਟ ਗੈਸ ਤੋਂ ਬਚ ਸਕਦੇ ਹਾਂ। ਤੇ ਖਾਣਾ ਖਾਣ ਲੱਗਿਆਂ ਜ਼ਰੂਰੀ ਹੈ ਕਿ ਸਿੱਧਾ ਬੈਠ ਕੇ ਖਾਧਾ ਜਾਏ, ਢਿੱਡ ਕੁੱਬਾ ਨਾ ਹੋ, ਯਾਨੀ ਕੁੱਬਾ ਨਾ ਬੈਠਿਆ ਜਾਵੇ। ਤੇ ਉਸ ਤੋਂ ਬਾਅਦ ਇਹ ਖਿਆਲ ਰਹੇ ਕਿ ਥੋੜਾ ਜਿਹਾ ਤੁਰ ਫਿਰ ਵੀ ਸਕਦੇ ਹਾਂ ਅਸੀਂ ਖਾਣਾ ਖਾਣ ਤੋਂ ਬਾਅਦ, ਪਰ ਜੇ ਫਿਰ ਵੀ ਠੀਕ ਨਾ ਹੁੰਦਾ ਹੋਵੇ ਤਾਂ ਇੱਕ ਚੁੰਡੀ ਮਿੱਠੇ ਸੋਡੇ ਦੀ ਲੈ ਕੇ ਉਹ ਲੈ ਸਕਦੇ ਹੋ ਪਾਣੀ ਦੇ ਅੱਧੇ ਗਿਲਾਸ ਦੇ ਵਿੱਚ। ਜੇ ਫਿਰ ਵੀ ਠੀਕ ਨਾ ਹੋਏ ਤਾਂ ਜ਼ਰੂਰ ਚੈੱਕ ਕਰਵਾ ਲਓ, ਕਿਤੇ ਬੈਕਟੀਰੀਆ ਜਾਂ ਕਿਸੇ ਖਾਣੇ ਤੋਂ ਐਲਰਜੀ ਨਾ ਹੋ ਰਹੀ ਹੋਵੇ।